ਹਾਂਜੀ ਸੰਗਤ ਜੀ, ਅਸੀਂ ਹੁਣ ਪਹੁੰਚੇ ਹਾਂ ਗੁਰਦੁਆਰਾ ਸੰਗਤ ਸਾਹਿਬ ਵਿਖੇ। ਇਹ ਗੁਰਦੁਆਰਾ ਨੰਦੇੜ ਸਾਹਿਬ ਦੇ ਬ੍ਰਹਮਪੁਰੀ ਮੁਹੱਲੇ ਵਿੱਚ ਗੋਦਾਵਰੀ ਦੇ ਕੰਢੇ ਸੁਸ਼ੋਭਿਤ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਦੁਆਰਾ ਹੀਰਾ ਘਾਟ ਬਾਹਮਣਵਾੜਾ ਦੇ ਸਥਾਨ ਤੇ ਜਦੋਂ ਨੰਦੇੜ ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਸਥਾਨ ਨੂੰ ਹੀ ਭਾਗ ਲਾਏ। ਨਗਰ ਨਿਵਾਸੀ ਸੰਗਤਾਂ ਆ ਕੇ ਗੁਰੂ ਜੀ ਸੰਗਤ ਕਰਦੀਆਂ ਤੇ ਕਥਾ ਸਰਵਣ ਕਰਦੇ ਨਿਹਾਲ ਹੁੰਦੀਆਂ। ਪੰਜਾਬ ਤੋਂ ਗੁਰੂ ਜੀ ਨਾਲ ਆਈਆਂ ਫੌਜਾਂ ਗੁਰੂ ਜੀ ਪਾਸੋਂ ਆਪਣੀ ਤਨਖਾਹ ਦੀ ਮੰਗ ਕਰਦੀਆਂ। ਸੋ ਗੁਰੂ ਜੀ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ ਸਥਾਨ ਖੁਦਵਾ ਕੇ ਮੰਗਵਾਈ ਭਾਰੀ ਰਕਮ ਸੰਗਤ ਸਾਹਿਬ ਵਿਖੇ ਢਾਲਾਂ ਦੇ ਹਿਸਾਬ ਨਾਲ ਖਾਲਸਾ ਤੇ ਸ਼ਾਹੀ ਫੌਜਾਂ ਵਿੱਚ ਵਰਤਾਈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਢਾਲਾਂ ਭਰ ਭਰ ਕੇ ਆਪਣੀ ਫੌਜਾਂ ਨੂੰ ਵੰਡੀਆਂ ਸੀਗੀਆਂ। ਚਲੋ।
ਮੱਥਾ ਟੇਕ ਲਿਆ ਮੈਂ ਖੜੇ ਹੋ ਕੇ।
ਇਹ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਜਦ ਫੌਜਾਂ ਨੇ ਮੰਗਿਆ ਤਾਂ ਨਾ, ਬਾਬਾ ਜੀ ਸਾਨੂੰ ਉਹ ਦਿਓ,
ਫਿਰ ਉਹ ਪੈਸੇ ਦੇ ਦੇ ਉਹਨਾਂ ਨੇ, ਸਿੱਕੇ ਸੋਨੇ ਦੀਆਂ ਮੋਹਰਾਂ।
ਢਾਲਾਂ ਭਰ ਭਰ ਕੇ ਨਾ ਪਹਿਲਾਂ ਖੁਦਾਈ ਕਰਾਈ ਤੀ ਗੁਰਦੁਆਰਾ ਮਾਲ ਟੇਕੜੀ ਸਾਹਿਬ।
ਡੌਗੀ ਦੇ ਕੋਈ।
ਉਰੇ ਢਾਲਾਂ ਭਰ ਭਰ ਕੇ ਨਾ ਤਨਖਾਹਾਂ ਵੰਡੀ ਤੀ ਮਹਾਰਾਜ ਨੇ।
ਕਿਸ ਤਰ੍ਹਾਂ?
ਜਿੰਨੀ ਫੌਜ ਤੀ ਉਹਨੂੰ ਤਨਖਾਹ ਦੇਈ ਤੀ। ਇਹ ਉਹ ਢਾਲ ਹੈ ਜੀ, ਜਿਸ ਨਾਲ ਮਹਾਰਾਜ ਨੇ ਢਾਲਾਂ ਭਰ ਭਰ ਕੇ ਮੋਹਰਾਂ ਤੇ ਵੰਡੀਆਂ ਸੀਗੀਆਂ ਆਪਣੇ ਫੌਜੀਆਂ ਨੂੰ, ਜਿਹੜੇ ਕਿ ਉਸ ਟਾਈਮ ਗੁਰੂ ਮਹਾਰਾਜ ਦੀ ਫੌਜ 'ਚ ਸੇਵਾ ਕਰਦੇ ਸੀ। ਦਰਸ਼ਨ ਕਰੋ ਜੀ ਗੁਰਦੁਆਰਾ ਸੰਗਤ ਸਾਹਿਬ ਦੇ, ਜਿੱਥੇ ਮਹਾਰਾਜ ਨੇ ਢਾਲਾਂ ਭਰ ਭਰ ਕੇ ਆਪਣੇ ਫੌਜੀਆਂ ਨੂੰ ਸੋਨਿਆਂ ਦੀ ਵੰਡੀਆਂ ਸੀ। ਉਹ ਢਾਲ ਵੀ ਆਪ ਜੀ ਨੂੰ ਮੈਂ ਆਪ ਅੰਦਰ ਦਰਸ਼ਨ ਕਰਾਈ ਹੈ।
ਵਾਹਿਗੁਰੂ, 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 ਵਾਹਿਗੁਰੂ। ਤਪ ਸਥਾਨ ਸੰਤ ਬਾਬਾ ਵੀਰ ਸਿੰਘ ਜੀ।
ਮੈਨੂੰ ਵੀ ਦੇ ਦਿਓ 10 ਰੁਪਏ, ਮੈਂ ਵੀ ਲੈ ਲਾਂ।
ਟੇਕਣਾ ਮੱਥਾ।
ਫੇਰ ਕਹਿੰਦੇ ਉਹਨਾਂ ਨੂੰ।
ਬਾਬਾ ਜੀ ਕੋਲ ਸਾਨੂੰ ਇਹਨੂੰ ਨਹੀਂ ਦੇਣੀ।
ਕੌਣ ਲੈਣਾ? ਗੁਰਦੁਆਰਾ ਮਾਲ ਟੇਕੜੀ ਸਾਹਿਬ।
ਇਹ ਕੌਣ?
ਗੁਰਦੁਆਰਾ ਮਾਲ ਟੇਕੜੀ ਸਾਹਿਬ। ਗੁਰਦੁਆਰਾ ਮਾਲ ਟੇਕੜੀ ਸਾਹਿਬ।
ਗੁਰਦੁਆਰਾ ਮਾਲ ਟੇਕੜੀ ਸਾਹਿਬ।
ਹਾਂਜੀ, ਇੱਥੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਜ਼ਾਨਾ ਕੱਢਿਆ ਸੀਗਾ, ਸੋਨੇ ਦੀ ਮੋਹਰਾਂ, ਜਿਹੜੇ ਆਪਣੇ ਸਿੱਖਾਂ ਨੂੰ ਢਾਲਾਂ ਭਰ ਭਰ ਕੇ ਵੰਡੀਆਂ ਸੀ। ਉਹ ਦੇਖ, ਦਸਵੇਂ ਪਾਤਸ਼ਾਹ ਢਾਲਾਂ ਭਰ ਭਰ ਕੇ ਵੰਡ ਰਹੇ ਆ, ਹਨਾ?
Bye bye, rabbit.
ਹਾਂਜੀ। ਗੁਰਦੁਆਰਾ ਮਾਲ ਟੇਕੜੀ ਸਾਹਿਬ। ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦਾ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇੱਥੋਂ ਦਸਵੇਂ ਪਾਤਸ਼ਾਹ ਨੇ ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾ ਦੀਪ ਦੀ ਯਾਤਰਾ ਸਮੇਂ ਬਿਦਰ, ਹੁਣ ਨਾਨਕ ਝੀਰਾ ਵੱਲ ਨੂੰ ਜਾਂਦੇ ਹੋਏ ਠਹਿਰੇ ਸਨ। ਰੱਖੀ ਗੁਪਤ ਮਾਇਆ ਕਢਵਾ ਕੇ ਗੁਰਦੁਆਰਾ ਸੰਗਤ ਸਾਹਿਬ ਦੇ ਅਸਥਾਨ ਤੇ ਫੌਜਾਂ ਵਿੱਚ ਤਕਸੀਮ ਕੀਤੀ। ਦੱਸਿਆ ਜਾਂਦਾ ਹੈ ਗੁਰੂ ਜੀ ਨੇ ਕੋਈ ਵਚਨ ਕੀਤਾ, ਸਾਡਾ ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤਾਂ ਇੱਥੋਂ ਦੀ ਮਾਇਆ ਖਾਲਸੇ ਵਿੱਚ ਅਤੁੱਟ ਲੰਗਰ ਵਰਤੇਗਾ। ਕਰੋ ਸੰਗਤ ਜੀ ਦਰਸ਼ਨ ਗੁਰਦੁਆਰਾ ਮਾਲ ਟੇਕੜੀ ਸਾਹਿਬ, ਜਿੱਥੋਂ ਮਹਾਰਾਜ ਨੇ ਆਪਣਾ ਗੁਪਤ ਖਜ਼ਾਨਾ ਕੱਢ ਕੇ ਆਪਣੀ ਫੌਜਾਂ ਨੂੰ ਵਰਤਾਇਆ ਸੀਗਾ। ਪਿੱਛੇ ਜਿਹੜਾ ਗੁਰਦੁਆਰਾ ਆਪਾਂ ਸੰਗਤ ਸਾਹਿਬ ਦੇਖਿਆ, ਉੱਥੇ ਗੁਰੂ ਮਹਾਰਾਜ ਨੇ ਖਜ਼ਾਨਾ ਜਾ ਕੇ ਵੰਡਿਆ ਸੀ। ਇਹ ਸੰਗਤਾਂ ਮੱਥਾ ਟੇਕ ਕੇ ਵਾਪਸ ਆ ਰਹੀਆਂ ਨੇ।
ਇੱਥੇ ਆ ਵੀ ਚੜਾਵਾ ਚੜਾਉਂਦੇ।
ਨਾ ਨਾ, ਇਹ ਗੱਡੀਆਂ ਵਾਲੇ ਆ।
ਹਾਂ।
ਇਹ ਹੈ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ ਕੋਲ ਪੀਰ ਦਾ ਸਥਾਨ ਆ। ਇਹ ਉਸ ਤਰ੍ਹਾਂ ਦਾ ਹੀ ਪਿਆ ਹਨਾ। 20 ਸਾਲ ਪਹਿਲਾਂ ਦੇਖਿਆ ਸੀ, ਉਸ ਟਾਈਮ ਵੀ ਇਸ ਤਰ੍ਹਾਂ ਸੀ, ਹੁਣ ਵੀ ਇਹ ਚੀਜ਼ ਹੈ। ਉਹੀ ਨਿੰਮ ਦਾ ਰੁੱਖ ਹੈ। ਇਹ ਕਿਹੜੇ ਪੀਰ ਦਾ ਸਥਾਨ ਹੈ ਜੀ?
बाबा लक्कड़ शाह, जो छेवें पातशाह ने भेजे थे खजाने की राखी करने के लिए।
ਅੱਛਾ, ਬਾਬਾ ਲੱਕੜ ਸ਼ਾਹ ਹੈ ਜੀ।
बाबा लक्कड़ शाह।
ਠੀਕ ਹੈ ਜੀ।
इतिहास सुन लो आप पूरा जाकर।
ਠੀਕ ਹੈ ਜੀ, ਠੀਕ ਹੈ। ਪੂਰਾ ਕੱਢ ਦੇ ਪੁੱਤ, ਚੱਪਲਾਂ ਕੱਢ ਦੇ। ਹਜ਼ਰਤ ਸੈਯਦ ਹੁਸੈਨ ਲੱਕੜ ਸ਼ਾਹ। ਹਜ਼ਰਤ ਸੈਯਦ ਹੁਸੈਨ ਲੱਕੜ ਸ਼ਾਹ ਬਾਬਾ ਰਹੇ, ਹਜ਼ਰਤ ਸੈਯਦ ਯਤੀਮ ਸ਼ਾਹ ਬਾਬਾ ਰਹੇ।
ਨੇ ਜਹਾਜ਼ ਦੀ ਸਵਾਰੀ ਕਰਨੀ।
ਚਲੋ ਮਾਤਾ ਜੀ ਸੁਣਾਓ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
सुनिए बाबा, इन्हें नाम है सैयद शाह हुसैन लक्कड़ शाह फकीर। उन्हें नाम, उनके छोटे भाई का नाम है सैयद यतीम शाह फकीर। दो सगे भाई है, करतारपुर जलंधर के रहने वाले। छेवें पातशाह ने भेजे खजाने की राखी करने के लिए। राखी किया करना, झाड़ू मारिया करना, रोज़ दो सोने की मोहरें लिया करना, उसमें लंगर कर लेना, गुजारा करना, करते टाइम मिला नमाज पढ़ लेना। करते करते छेवें पातशाह से 10वें पातशाह तक राखी करे। 10वें पातशाह आने के बाद आधा खजाना संगत साहब दे दिए, आधा खजाना आप ही के पास रहे। मुगल शाही को पता चला कि खजाना लक्कड़ शाह कने, लक्कड़ शाह खजाना दे दे तो एक आलीशान किला बन दे। तो लक्कड़ शाह ने जवाब दी कि मेरा खुद का रहता तो मैं खुद ही आलीशान किला बन लेता था, दूसरों की अमानत है, मेरे कन रखी दी, मैं अमानत में ख़यानत नहीं करता, मैं सच्चा बंदा हूँ, मैं किसी को दे नहीं सकता। लक्कड़ शाह ने जवाब दी। लक्कड़ शाह को मार तोड़ करे, जुल्म शाही करे, जंजीरों से बांध के रखे। लक्कड़ शाह ने बोले कि यार, अब दुनिया की आबादी बढ़ रही, मैं सच झूठ का फैसला नहीं कर सकता, धरती इत्ते हट जा, मैं इत्ते समाए जाता हूँ। लक्कड़ शाह समाए जाता। ऐसे करते करते 1.5 साल छड़ दिए छोटे भाई ने भी। छोटे भाई को भी मार तोड़ जुल्म शाही करने लगे, तो बोले कि ये 1.5 घंटे की मोहलत दे दो, बीवी बच्चे नांदेड़ शहर छोड़ के आ जाता हूँ। बीवी बच्चे नांदेड़ शहर छोड़ दिए, भाई कन आके रो रहे कि भाई तू तो आराम से सो रहा, मेरा क्या होगा, खजाने की राह जो भी है दस दे, मैं 6 करोड़ खालसा सजेगा, दो दिन का लंगर होगा, जब मैं ही बोलूँगा, ये मैं नहीं बोलता हूँ। जो भी है तेरे लिए जगह रखा, तू भी इतने आराम से सो जा।
अच्छा।
वो भी जगह जमीन सरक गई, वो भी इतने समाए गए। उन्हीं खानदान से हमारी नवी पीढ़ी चलते आ रही वाहेगुरु। जो भी दसवें पातशाह की मेहर है, जो भी चढ़ावा चढ़ता हमारे लिए यही मोहरे है। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ।
एक विनती है, जो भी पाना है टोकरी में पाओ, बाबा जी की बरसी एक ही महीना है।
ਠੀਕ ਹੈ ਜੀ, ਠੀਕ ਹੈ।
ताला लगा दिया।
ਕੋਈ ਨਾ ਪੁੱਤ, ਅਰਦਾਸ ਕਰ ਬਾਬਾ ਜੀ।
ਚਲੋ।
ਬਖਸ਼ੂਗੇ।
ਚਲੋ।
सारी
ਇੱਧਰ ਨੂੰ ਆ ਜਾਓ। ਚਲੋ। ਹੁਣ ਵਾਹਿਗੁਰੂ ਜੀ ਪਹੁੰਚ ਗਏ ਹਾਂ ਗੁਰਦੁਆਰਾ ਮਾਤਾ ਭਾਗ ਕੌਰ ਜੀ ਵਿਖੇ। ਗੁਰਦੁਆਰਾ ਲੋਹ ਲੰਗਰ ਮਾਤਾ ਸਾਹਿਬ ਭਾਗ ਕੌਰ ਜੀ।